ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਆਏ ਵੇ ਹਾਂ ਜੀ ਅੱਜ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਨਵੇਂ ਨਵੇਂ ਟਰੈਕਟਰ। ਟਰੈਕਟਰ ਵੀ ਤੁਹਾਨੂੰ ਜੀ ਅੱਜ 855 ਹੀ ਦਿਖਾਵਾਂਗੇ। ਤੁਸੀਂ ਦੇਖੋਗੇ, ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਕਰਨਾ ਤੇ ਨਾ ਭੁੱਲਣਾ ਬਾਈ ਜੀ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ, ਆਪਣਾ ਫੋਨ ਨੰਬਰ 78885 38188 ਤੇ ਕਾਲ ਕਰਨੀ ਜੀ, ਆਪਾਂ ਵੀਡੀਓ ਬਣਾ ਕੇ ਆਵਾਂਗੇ। ਲਓ ਬਾਈ ਜੀ, ਅੱਗੇ ਚੱਲਦੇ ਹਾਂ, ਤੁਹਾਨੂੰ ਟਰੈਕਟਰ ਦਿਖਾਵਾਂਗੇ ਸਵਰਾਜ। ਪਹਿਲਾ ਟਰੈਕਟਰ ਦੇਖੋ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ ਜੀ, ਟਰੈਕਟਰ ਕਿਵੇਂ ਲੱਗੇ ਕਮੈਂਟ ਕਰਨਾ ਬਾਈ ਆਪਾਂ ਨੂੰ ਲਾਜ਼ਮੀ, ਕਮੈਂਟ ਕਰਕੇ ਦੱਸਣਾ ਜੇ ਟਰੈਕਟਰ ਵਧੀਆ ਲੱਗੇ। ਮੰਡੀ ਵਧੀਆ ਬਾਈ ਜੀ। ਅੱਜ ਤਰੀਕ ਵੀ ਤੁਹਾਨੂੰ ਦੱਸ ਦਿੰਦੇ ਆ, 16 ਤਰੀਕ ਹੈ ਬਾਈ ਜੀ, 12ਵਾਂ ਮਹੀਨਾ 2024 ਹੈ ਜੀ। ਲੈ ਬਾਈ ਜੀ, ਸੀਜ਼ਨ ਤੋਂ ਬਾਅਦ ਦੂਜੀ ਮੰਡੀ ਹੈ ਬਾਈ ਜੀ, ਇਹ ਵਧੀਆ ਮੰਡੀ ਭਰੀ ਹੈ ਜੀ। ਸੀਜ਼ਨ ਤੋਂ ਬਾਅਦ, ਕਣਕ ਬੀਜਣ ਤੋਂ ਬਾਅਦ ਬਹੁਤ ਵਧੀਆ ਜ਼ਿਆਦਾ ਮੰਡੀ ਭਰੀ ਵੀ ਆ। ਤੁਸੀਂ ਦੇਖੋਗੇ ਜੀ ਮੰਡੀ ਤੇ ਅੱਜ ਟਰੈਕਟਰਾਂ ਦਾ ਹੜ੍ਹ ਹੀ ਆਇਆ ਪਿਆ। ਨਾਲੇ ਜੀ 5 ਵੱਜ ਚੁੱਕੇ ਆ ਜੀ, 5 ਵੱਜ ਚੁੱਕੇ ਆ। ਟਰੈਕਟਰ ਹਲੇ ਵੀ ਬਹੁਤ ਜ਼ਿਆਦਾ ਖੜਿਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਚਲੋ ਤੁਹਾਨੂੰ ਦਿਖਾਉਣਾ ਟਰੈਕਟਰ। ਪਹਿਲਾ 855 ਸਵਰਾਜ ਦੇਖੋ ਤੁਸੀਂ, ਪਹਿਲਾ 855, 2007 ਮਾਡਲ ਆ, ਰੇਟ 3,30,000 ਹੈ ਜੀ। ਟਰੈਕਟਰ ਸੋਹਣਾ ਬਾਈ, ਘੈਂਟ ਆ ਟਰੈਕਟਰ, ਦੇਖ ਸਕਦੇ। ਸਾਰੇ ਟਾਇਰ ਵਧੀਆ ਪਏ ਆ, ਮਰੂਲੇ ਮਰਗਾੜ ਨਵੇਂ ਲੱਗੇ ਹੋਏ ਆ। 2007 ਮਾਡਲ, 3,30,000 ਰੇਟ। ਦੇਖੋ ਟਰੈਕਟਰ ਵਧੀਆ ਸੋਹਣਾ ਘੈਂਟ ਹੈ। ਲਓ ਜੀ, ਕਰ ਦਿਓ ਸ਼ੇਅਰ ਬਾਈ ਵੀਡੀਓ ਦੱਬ ਕੇ। ਲਓ ਵੀ ਇੱਕ ਸਵਰਾਜ ਹੋਰ ਆ ਗਿਆ 855, ਇਹ ਵੀ ਟਰੈਕਟਰ ਵਧੀਆ, ਛਾਤਰੀ ਲੱਗੀ ਆ, ਓਪਨ ਦੇਖ ਸਕਦੇ ਹੋ, ਘੈਂਟ ਹੈ। 2016 ਮਾਡਲ ਆ, 5,55,000 ਰੇਟ ਕਰਦੇ ਆ ਬਾਈ। ਟਰੈਕਟਰ ਘੈਂਟ ਆ ਬਾਈ, ਤੁਸੀਂ ਦੇਖ ਸਕਦੇ ਹੋ 855 ਸਵਰਾਜ। ਦੇਖੋ ਜੀ, ਅੱਜ ਇਕੱਲੇ 855 ਸਵਰਾਜ ਦਿਖਾਵਾਂਗੇ ਤੁਹਾਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਜੀ, ਟਾਇਰਾਂ ਟੂਰਾਂ ਦਾ ਓਕੇ ਆ, ਟਰੈਕਟਰ ਘੈਂਟ ਹੈ, ਸੈਂਟਰ ਗੇਅਰ ਆ। ਦੇਖੋ ਬਾਈ, ਸੀਜ਼ਨ ਤੋਂ ਬਾਅਦ ਬਾਈ ਮੰਡੀ ਹੁਣ ਪੂਰੀ ਫੁੱਲ ਭਰਨ ਲੱਗ ਗਈ। ਪਹਿਲਾਂ ਕਣਕ ਬੀਜਣ ਚ ਉਲਝੇ ਪਏ ਸੀ ਬਾਈ। ਦੇਖੋ ਜੀ, ਲਓ ਜੀ, ਟਰੈਕਟਰ ਘੈਂਟ ਆ ਬਾਈ, ਚਾਰੇ ਟਾਇਰ ਵਧੀਆ ਪਏ ਹਲੇ। ਇੱਕ ਹੋਰ ਆ ਗਿਆ ਜੀ ਸਵਰਾਜ 855, ਇੱਧਰ ਹੋਰ ਦੇਖੋ, ਇਹ ਵੀ ਟਰੈਕਟਰ ਬਾਈ ਵਧੀਆ ਹੈਗਾ। ਦੇਖੋ ਜੀ, ਡੈਕ ਡੁੱਕ ਲੱਗਿਆ, ਪੂਰਾ ਸ਼ੌਕੀਨ ਬੰਦੇ ਦਾ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਟਾਇਰ ਵਧੀਆ ਪਏ ਆ, ਗੁੱਡੀਆਰ ਦੇ ਟਾਇਰ ਆ ਜੀ ਮਗਰਲੇ, ਤੇ ਮੂਹਰਲੇ ਟਾਇਰ ਵੀ ਵਧੀਆ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਸੋਹਣਾ ਬਾਈ, 2013 ਮਾਡਲ ਹੈ। ਰੇਟ ਇਹਦਾ ਹੈਗਾ 4,93,000 ਰੁਪਏ ਰੇਟ ਕਰਿਆ ਬਾਈ ਨੇ। ਬਾਕੀ ਬਾਈ ਮੌਕੇ ਤੇ ਹੋ ਜਾਂਦਾ ਹੁੰਦਾ, ਤੇ ਮੰਡੀ ਤੇ ਆ ਜਾਓ ਤੇ ਟਰੈਕਟਰ ਲੈ ਜਾਓ ਸੌਦਾ ਕਰਕੇ। ਦੇਖੋ 855, ਲਓ ਜੀ, ਅੱਜ 855 ਹੀ ਦਿਖਾਵਾਂਗੇ ਤੁਹਾਨੂੰ ਇਕੱਲੇ। ਲਓ ਬਾਈ, ਆਪਣੇ ਕੋਲ ਇੱਕ ਸਵਰਾਜ ਟਰੈਕਟਰ ਹੋਰ ਆ ਗਿਆ, ਤੁਸੀਂ ਦੇਖ ਸਕਦੇ ਹੋ। 2011 ਮਾਡਲ ਹੈ, 4,10,000 ਰੁਪਿਆ ਰੇਟ ਹੈ ਜੀ। ਟਰੈਕਟਰ ਸੋਹਣਾ ਬਾਈ, 11 ਮਾਡਲ ਟਰੈਕਟਰ ਸੋਹਣਾ ਬਾਈ, ਚਾਰੇ ਟਾਇਰ ਵਧੀਆ ਪਏ, ਤੁਸੀਂ ਦੇਖ ਸਕਦੇ ਹੋ। ਵੀਡੀਓ ਚੰਗੀ ਲੱਗੀ ਬਾਈ, ਲਾਜ਼ਮੀ ਸ਼ੇਅਰ ਕਰ ਦਿਓ ਭਰਾਵੋ। ਟਰੈਕਟਰ ਪੂਰਾ ਘੈਂਟ ਹੈ ਜੀ। 855 ਸਵਰਾਜ, ਆਪਣੇ ਕਿਸਾਨ ਭਰਾਵਾਂ ਦੀ ਪਹਿਲੀ ਪਸੰਦ, ਟਰੈਕਟਰ ਮੰਡੀ ਬਰਨਾਲਾ ਜੀ। ਦੇਖੋ ਬਾਈ ਜੀ ਟਰੈਕਟਰ, ਕਿਆ ਬਾਤਾਂ ਨੇ ਬਾਈ, ਸਵਰਾਜ 855। ਲਓ ਵੀ, ਇੱਕ ਸਵਰਾਜ ਹੋਰ ਆ ਗਿਆ ਬਾਈ, ਟਮਾਟਰੀ। ਆ ਜਾਓ ਕਰਾਂ ਬਾਈ, ਟਰੈਕਟਰ ਦੇਖੋ, ਟਰੈਕਟਰ ਘੈਂਟ ਆ ਬਾਈ ਜੀ, ਪੂਰਾ ਵਧੀਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਟਰੈਕਟਰ ਪੂਰਾ ਸਿਰੇ ਦਾ, ਰੈੱਡ ਰੈੱਡ ਟਰੈਕਟਰ ਆ ਬਾਈ, ਦੇਖ ਸਕਦੇ ਹੋ। 2019 ਮਾਡਲ ਆ ਜੀ, 5,75,000 ਰੇਟ ਕਰਦੇ ਆ ਬਾਈ। 19 ਮਾਡਲ ਆ, 5,75,000 ਰੇਟ ਕਰਦੇ ਆ। ਪ੍ਰੈਸ਼ਰ ਸਟੀਅਰਿੰਗ ਹੈ, ਸੈਂਟਰ ਗੇਅਰ ਹੈ ਜੀ। ਘੈਂਟ ਆ ਬਾਈ ਟਰੈਕਟਰ, ਤੁਸੀਂ ਦੇਖ ਸਕਦੇ ਹੋ ਬਾਈ, ਸਵਰਾਜ 855 ਜੀ। ਲਓ ਵੀ, ਇੱਕ ਸਵਰਾਜ ਹੋਰ ਆ, ਦੇਖੋ ਬਾਈ ਜੀ, 2021 ਮਾਡਲ ਹੈ ਜੀ, 7,45,000 ਰੁਪਇਆ ਰੇਟ ਆ ਜੀ। ਟਰੈਕਟਰ ਭਦੌੜ ਤੋਂ ਆ ਜੀ, ਇਹ ਭਦੌੜ ਤੋਂ ਆ ਜੀ, ਸਵਰਾਜ ਟਰੈਕਟਰ ਭਦੌੜ ਤੋਂ। ਦੇਖੋ ਜੀ, ਮਰਗਾਟ ਮੂਹਰੇ ਲੱਗੇ ਵੇ ਆ ਪੂਰੇ ਵਧੀਆ, ਟਾਇਰਾਂ ਟੂਰਾਂ ਦਾ ਓਕੇ ਆ। ਮਗਰਲੇ ਟਾਇਰ 16 ਦੇ ਆ ਜੀ, ਤੁਸੀਂ ਦੇਖ ਸਕਦੇ ਹੋ। ਗੁੱਡੀਅਰ ਦੇ ਟਾਇਰ ਆ ਬਾਈ ਜੀ। ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ। ਲਓ ਵੀ, ਇੱਕ ਸਵਰਾਜ ਹੋਰ ਆ ਗਿਆ, ਇਹਦੇ ਚਾਰੇ ਟਾਇਰ ਨਾਲ ਦੇ ਆ ਜੀ। ਆ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਟਰੈਕਟਰ ਭਦੌੜ ਤੋਂ ਆ ਜੀ। ਦੇਖੋ ਜੀ, 2015 ਮਾਡਲ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। 2015 ਮਾਡਲ ਟਰੈਕਟਰ ਹੈ ਬਾਈ ਜੀ, ਤੇ ਰੇਟ ਇਹਦਾ ਹੈਗਾ ਗਾ, ਲਓ ਬਾਈ, ਰੇਟ ਇਹਦਾ 5,15,000 ਰੁਪਈਆ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਘੈਂਟ ਹੈ ਬਾਈ, ਕਾਲੇ ਦਾ ਟਰੈਕਟਰ ਆ, ਭਦੌੜ ਵਾਲੇ ਦਾ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਦੋਹੇ ਟਰੈਕਟਰ ਉਹਦੇ ਆ ਇਹ, 855 ਸਵਰਾਜ ਹੋ ਗਿਆ। 855 ਹੋਰ ਆ ਗਿਆ, ਜਮਾ ਨਵਾਂ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੇਖੋ ਬਾਈ ਜੀ, ਜਮਾ ਨਵਾਂ ਟਰੈਕਟਰ ਹੈ। 2023 ਮਾਡਲ ਆ ਜੀ, 7,45,000 ਰੁਪਏ ਰੇਟ ਹੈ। 23 ਮਾਡਲ ਆ, 7,45,000 ਰੁਪਏ ਰੇਟ ਹੈ। ਦੇਖੋ ਬਾਈ ਟਰੈਕਟਰ, ਜਮਾ ਨਵਾਂ ਟਰੈਕਟਰ ਬਾਈ, ਹਲੇ ਕਾਗਜ਼ ਵੀ ਨਹੀਂ ਲਏ ਏਜੰਸੀ ਵਾਲੇ। 23 ਮਾਡਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਚੰਗੀ ਲੱਗੀ ਬਾਈ, ਲਾਜ਼ਮੀ ਸ਼ੇਅਰ ਕਰਨੀ ਆਪਣੀ ਤੇ ਲਾਈਕ ਕਰਨਾ। ਦੇਖੋ ਬਾਈ ਟਰੈਕਟਰ, ਦੇਖੋ ਬਾਈ ਜੀ, ਲਾਲ ਲਾਲ ਪਿਆ ਬਾਈ। ਇੱਧਰ ਇੱਕ ਸਵਰਾਜ ਹੋਰ ਆ ਗਿਆ, 855 ਹੀ ਹੈ ਵੀ ਬਾਈ ਜੀ, ਛਤਰੀ ਲੱਗੀ ਆ। ਤੁਸੀਂ ਦੇਖੋ ਬਾਈ ਜੀ ਟਰੈਕਟਰ, ਜੇਕੇ ਦੇ ਟਾਇਰ ਪਏ ਵੇ ਆ ਜੀ, ਚਾਰੇ ਟਾਇਰ ਵਧੀਆ ਪਏ ਆ। ਦੇਖੋ ਜੀ, ਟਰੈਕਟਰ ਬਹੁਤ ਸੋਹਣਾ ਜੀ।
2004 ਮਾਡਲ ਟਰੈਕਟਰ ਹੈ ਜੀ ਮੇਰੇ ਹਿਸਾਬ ਨਾਲ। 3,75,000 ਰੁਪਏ ਰੇਟ ਹੈ ਜੀ। ਦੇਖ ਸਕਦੇ ਹੋ ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। 2009 ਮਾਡਲ ਟਰੈਕਟਰ ਹੈ ਜੀ ਇਹ, ਦੋ ਸੌਰੀ, 2009 ਮਾਡਲ ਟਰੈਕਟਰ ਹੈ ਜੀ। 2009 ਮਾਡਲ ਟਰੈਕਟਰ ਹੈ ਜੀ। ਅੱਖਰ ਥੋੜਾ ਜਿਹਾ ਢਹਿਆ ਹੋਇਆ ਸੀ। 2009 ਮਾਡਲ ਟਰੈਕਟਰ ਹੈ ਵੀਰੇ ਇਹ, ਸਵਰਾਜ 855। ਇੱਕ ਹੋਰ ਆ ਗਿਆ ਜੀ 2013 ਮਾਡਲ, 4,75,000 ਰੁਪਏ ਰੇਟ ਹੈ। ਟਰੈਕਟਰ ਘੈਂਟ ਹੈ ਵੀ ਇਹ ਵੀ, ਸਵਰਾਜ 855 ਤੁਸੀਂ ਦੇਖ ਸਕਦੇ ਹੋ। ਲਓ ਜੀ, ਪੰਜਾਬ ਦੇ ਨੰਬਰ ਆ ਬਾਈ ਸਾਰੇ ਟਰੈਕਟਰ, ਤੁਸੀਂ ਦੇਖ ਸਕਦੇ ਹੋ। 855 ਸਵਰਾਜ। ਦੇਖੋ ਬਾਈ ਜੀ, ਵੀਡੀਓ ਬਾਈ ਸ਼ੇਅਰ ਕਰ ਦਿਓ ਪਲੀਜ਼ ਲਾਜ਼ਮੀ। ਲਓ, ਟਰੈਕਟਰ ਮੰਡੀ ਬਰਨਾਲਾ ਜੀ, 855, 855 ਹੀ ਖੜਿਆ ਬਾਈ, ਤੁਸੀਂ ਦੇਖ ਸਕਦੇ ਹੋ। ਲਓ ਬਾਈ, ਇੱਕ ਸਵਰਾਜ ਟਰੈਕਟਰ ਹੋਰ ਖੜਿਆ 855, ਇੱਕ ਸਵਰਾਜ ਟਰੈਕਟਰ ਹੋਰ ਦੇਖੋ ਬਾਈ, ਟਾਇਰ ਵਧੀਆ ਪਏ ਆ ਨਾਲ ਦੇ ਆ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਟਰੈਕਟਰ ਵਧੀਆ ਬਾਈ। ਲਓ ਜੀ, 855 ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, 2003 ਮਾਡਲ ਆ, 2,75,000 ਰੁਪਇਆ ਰੇਟ ਹੈ ਜੀ। ਟਾਇਰ ਵਧੀਆ ਪਿਆ ਬਾਈ ਟਰੈਕਟਰ ਦਾ ਇਹ, ਦੇਖੋ ਘੈਂਟ ਆ ਬਾਈ ਕੰਮ। ਟਰੈਕਟਰ ਦੇਖੋ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਟਰੈਕਟਰ ਦਿਖਾਉਣਾ ਤੁਹਾਨੂੰ, 2020 ਮਾਡਲ ਹੈ, 6,55,000 ਰੇਟ ਹੈ। ਟਰੈਕਟਰ ਸੋਹਣਾ ਬਾਈ ਜੀ, ਮੂਹਰਲੇ ਟਾਇਰ ਪੂਰੇ ਓਕੇ ਆ, ਤੁਸੀਂ ਦੇਖ ਸਕਦੇ ਹੋ, ਛਤਰੀ ਲੱਗੀ ਆ। ਟਰੈਕਟਰ ਪੂਰਾ ਸੋਹਣਾ ਬਾਈ ਜੀ, ਵਧੀਆ ਲੁੱਕ 'ਚ ਟਰੈਕਟਰ ਹੈ, ਨਵਾਂ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਬਾਈ ਟਰੈਕਟਰ, ਅੱਛਾ ਟਰੈਕਟਰ ਹੈ ਬਾਈ। ਲਓ ਜੀ, ਇੱਕ ਸਵਰਾਜ ਹੋਰ ਆ ਗਿਆ ਬਾਈ ਜੀ, 2008 ਮਾਡਲ ਹੈ, 3,65,000 ਰੁਪਇਆ ਰੇਟ ਹੈ। ਮੂਹਰਲੇ ਮਡਗਾਰਡ ਲੱਗੇ ਆ, ਟਰੈਕਟਰ ਵਧੀਆ ਬਾਈ, ਘੈਂਟ ਆ, ਤੁਸੀਂ ਦੇਖ ਸਕਦੇ ਹੋ। ਪੂਰਾ ਵਧੀਆ ਟਰੈਕਟਰ ਹੈ ਬਾਈ, 855 ਟਰੈਕਟਰ ਹੈ, ਸਵਰਾਜ ਟਰੈਕਟਰ ਹੈ। ਲਓ ਬਾਈ ਜੀ, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ, ਤੁਸੀਂ ਦੇਖ ਸਕਦੇ ਹੋ ਬਾਈ ਟਰੈਕਟਰ ਕਿਵੇਂ ਲੱਗਿਆ ਤੁਹਾਨੂੰ? ਵਧੀਆ ਲੱਗਿਆ ਵੀਡੀਓ ਲਾਜ਼ਮੀ ਸ਼ੇਅਰ ਕਰਨੀ ਬਾਈ ਜੀ। ਦੇਖੋ ਜੀ ਟਰੈਕਟਰ। ਲਓ ਬਾਈ ਜੀ, ਸਵਰਾਜ ਟਰੈਕਟਰ ਇੱਕ ਹੋਰ ਆ ਗਿਆ, ਤੁਸੀਂ ਦੇਖ ਸਕਦੇ ਹੋ, ਮਗਰਲੇ ਟਾਇਰ ਨਵੇਂ ਆ ਬਿਲਕੁਲ। 2003 ਮਾਡਲ ਹੈ ਜੀ, ਟਰੈਕਟਰ ਸੋਹਣਾ ਜੀ ਇਹ ਵੀ। ਰੇਟ ਇਹਦਾ ਹੈਗਾ ਜੀ 2,82,000, ਰੇਟ 2,82,000 ਹੈ ਜੀ। ਟਰੈਕਟਰ ਵਧੀਆ ਪਿਆ ਜੀ, ਹਾਲਤ ਵਧੀਆ ਪਈ ਆ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਲਓ ਬਾਈ ਜੀ, ਇੱਕ ਸਵਰਾਜ ਟਰੈਕਟਰ ਹੋਰ ਦਿਖਾਉਣਾ ਤੁਹਾਨੂੰ, 855, ਇੱਕ ਸਵਰਾਜ ਹੋਰ ਦੇਖੋ, ਬਹੁਤ ਸੋਹਣਾ ਟਰੈਕਟਰ ਹੈ ਬਾਈ, ਜਮਾ ਨਵਾਂ ਪਿਆ ਹੈਗਾ, ਤੁਸੀਂ ਦੇਖ ਸਕਦੇ ਹੋ ਬਾਈ ਸਵਰਾਜ 855, ਕਿਆ ਬਾਤ ਹੈ ਬਾਈ, ਘੈਂਟ ਆ ਟਰੈਕਟਰ। ਲਓ ਬਾਈ ਜੀ, ਟਰੈਕਟਰ ਦੇਖੋ, 2023 ਮਾਡਲ ਹੈ ਜੀ, 8,10,000 ਰੁਪਏ ਰੇਟ ਹੈ। ਲਓ ਜੀ, ਦੇਖ ਸਕਦੇ ਹੋ ਬਾਈ ਟਰੈਕਟਰ। ਲਓ ਬਾਈ ਜੀ, ਇੱਕ ਇੱਧਰ ਹੋਰ ਦੇਖੋ ਟਰੈਕਟਰ ਨੀਲੇ ਰੰਗ 'ਚ, ਮੈਥੋਂ ਰਿਹਾ ਨਹੀਂ ਗਿਆ ਵੀਡੀਓ ਬਣਾਉਣ ਮੈਨੂੰ। ਲਓ ਬਾਈ, 2024 ਮਾਡਲ ਹੈ ਜੀ, 7,18,000 ਰੇਟ ਆ, 744 ਟਰੈਕਟਰ ਹੈ ਜੀ, ਸਵਰਾਜ ਐਚ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ, ਟਰੈਕਟਰ ਘੈਂਟ ਆ ਬਾਈ, ਤੁਸੀਂ ਦੇਖ ਸਕਦੇ ਹੋ, ਟਰੈਕਟਰ ਪੂਰਾ ਅੱਛਾ ਹੈ। ਦੇਖੋ ਬਾਈ ਟਰੈਕਟਰ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਬਾਈ।